ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਹ ਦੇਖੋ ਜੀ, ਇਹ ਕੂੜੇ ਦੇ ਢੇਰ ਲੱਗੇ ਹੋਏ ਆ। ਨਗਰ ਕੌਂਸਲ ਨੂੰ ਵਾਰ-ਵਾਰ ਸੁਨੇਹੇ ਲਾ ਦਿੱਤੇ ਗਏ ਆ ਵੀ ਇਹ ਲੋਕਾਂ ਵੱਲੋਂ ਜਿਹੜੇ ਆ ਕੂੜੇ ਦੇ ਢੇਰ ਲਗਾ ਦਿੱਤੇ ਜਾਂਦੇ ਆ, ਕੂੜਾ ਸਿੱਟ ਕੇ ਜਾਂਦੇ ਆ, ਪਰ ਕਿਸੇ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ ਕਿ ਨਗਰ ਕੌਂਸਲ ਵੀ ਨਹੀਂ ਇਸ ਵੱਲ ਹੀ ਧਿਆਨ ਦਿੰਦਾ। ਇਹ ਜਿਹੜੀ ਜਗ੍ਹਾ ਹੈਗੀ ਆ ਡੋਗਰ ਬਸਤੀ ਪੁਲਿਸ ਲਾਈਨ ਦੀ ਬੈਕ ਸਾਈਡ ਤੇ ਆ। ਲੋਕਾਂ ਵੱਲੋਂ ਜਿਹੜੇ ਹੈਗਾ ਸਾਫ਼ ਸਫਾਈ ਰੱਖਣ ਵਾਸਤੇ ਆ ਤੁਸੀਂ ਦੇਖ ਸਕਦੇ ਆ ਬੂਟੇ ਵਗੈਰਾ ਲਗਾਏ ਹੋਏ ਆ ਵੀ ਚਲੋ ਇੱਥੇ ਸਾਫ਼ ਸਫਾਈ ਹੋਊਗੀ, ਪਰ ਲੋਕ ਕੂੜਾ ਸਿੱਟਣੋਂ ਨਹੀਂ ਹਟਦੇਗੇ। ਆ ਸੇਮ ਨਾਲਾ ਤੁਸੀਂ ਦੇਖ ਸਕਦੇ ਆ ਕਿ ਸੇਮ ਨਾਲੇ ਦੇ ਵਿੱਚ ਇਹਦੀ ਸਫਾਈ ਕੀਤੀ ਸੀਗੀ ਨਗਰ ਕੌਂਸਲ ਵੱਲੋਂ, ਪਰ ਫਿਰ ਵੀ ਜਿਹੜੇ ਹੈਗਾ ਵੀ ਆ ਜਿਹੜੀ ਗੰਦਗੀ ਆ ਦੇਖੋ ਤੁਸੀਂ, ਨਗਰ ਕੌਂਸਲ ਨੇ ਵੀ ਨਹੀਂ ਚੱਕੀ ਗਈ। ਵਾਰ-ਵਾਰ ਉਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਗਾ। ਆ ਸ਼ਹਿਰ ਨਿਵਾਸੀ ਜਿਹੜੇ ਮਹੱਲਾ ਨਿਵਾਸੀ ਆ ਵਿਚਾਰੇ ਹੁਣ ਮਜਬੂਰਨ ਦੇਖੋ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਅੱਗ ਲਾਉਣੀ ਪੈ ਰਹੀ ਆ। ਪ੍ਰਸ਼ਾਸਨ ਤਾਂ ਕਹਿ ਰਿਹਾ ਵੀ ਪੋਲੂਸ਼ਨ ਜਿਹੜਾ ਹੈਗਾ ਨਹੀਂ ਕਰਨਾ, ਅਸੀਂ ਵੀ ਮੰਨਦੇ ਆ ਵੀ ਪੋਲੂਸ਼ਨ ਨਹੀਂ ਕਰਨਾ। ਮਜਬੂਰੀ ਨੂੰ ਗੰਦਗੀ ਜਿਹੜੀ ਹੈਗੀ ਆ ਨਹੀਂ ਨਗਰ ਕੌਂਸਲ ਚੱਕਦਾ ਤੇ ਫਿਰ ਇਹਦੇ ਵਿੱਚ ਸਾਨੂੰ ਤਾਂ ਮਜਬੂਰਨ ਤਾਂ ਅੱਗ ਲਾਉਣੀ ਪੈਣੀ ਪੈਣੀ ਹੈ। ਇਹ ਹੁਣ ਤੁਸੀਂ ਦੱਸੋ, ਇਹ ਮਹੱਲਾ ਨਿਵਾਸੀਆਂ ਦਾ ਕਮੀ ਹੈਗੀ ਆ ਜਾਂ ਇਹਨਾਂ ਦਾ ਨੁਕਸਾਨ ਆ, ਕਿਉਂ ਕਰਨਾ ਚਾਹੀਦਾ? ਵੈਸੇ ਤਾਂ ਜਿਹੜੇ ਸਰਕਾਰ ਦਾ, ਮੋਦੀ ਸਰਕਾਰ ਦਾ ਸਵੱਛ ਭਾਰਤ ਜਿਹੜੀ ਹੈਗੀ ਮੁਹਿੰਮ ਚਲਾਈ ਜਾ ਰਹੀ ਆ ਲਗਾਤਾਰ ਹੀ ਵੀ ਸਾਫ਼ ਸਫਾਈ ਰੱਖੋ। ਆਹ ਦੇਖੋ ਨਗਰ ਕੌਂਸਲ ਦਾ ਖੁਦ ਹੀ ਹਾਲਾਤ ਦੇਖ ਲਓ। ਆਹ ਕੂੜਾ ਹੁਣ ਕਿੱਥੋਂ ਆਇਆ, ਚੱਕਣਾ ਕਿਹਨੇ ਆ? ਨਗਰ ਕੌਂਸਲ ਨੇ ਚੱਕਣਾ ਕਿ ਕਿਹਨੇ ਚੱਕਣਾ? ਆਹ ਜਿਹੜਾ ਰਸਤਾ ਹੈਗਾ ਪੂਰੇ ਫਰੀਦਕੋਟ ਦੇ ਜਿਹੜੇ ਹੈਗੇ ਆ, ਇਸ ਰਸਤੇ ਉੱਤੋਂ ਦੀ ਨਲਕਿਆਂ ਦੇ ਉੱਪਰ ਪਾਣੀ ਭਰਨ ਵਾਸਤੇ ਆਉਂਦੇ ਆ। ਮਜਬੂਰਨ ਜਿਹੜਾ ਹੈਗਾ ਲੋਕਾਂ ਨੂੰ ਇੱਥੇ ਗੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਇੰਨੀ ਗੰਦੀ ਸਮੈਲ ਮਾਰਦੀ ਆ। ਕੋਈ ਪ੍ਰਸ਼ਾਸਨਿਕ ਅਧਿਕਾਰੀ, ਕਰਮਚਾਰੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ ਹੈਗਾ। ਆਹ ਹਾਲਾਤ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਆਹ ਸਾਡੇ ਵਿਚਾਰੇ ਸਮਾਜ ਸੇਵੀ ਹੈ, ਆਹ ਹੁਣ ਮਜਬੂਰਨ ਉਹਨਾਂ ਨੂੰ ਅੱਗ ਲਗਾਉਣੀ ਪਈ ਹੈ। ਵੈਸੇ ਪ੍ਰਸ਼ਾਸਨ ਦਾ ਵੀ ਹੁਣ ਕਹਿਣਾ ਇਹ ਹੁਣ ਜਿਹੜੀ ਇਹਨਾਂ ਨੇ ਸਵੱਛ ਭਾਰਤ ਮੁਹਿੰਮ ਚਲਾਈ ਆ, ਉਹ ਹੁਣ ਦੇਖੋ ਤੁਹਾਡੀ ਕਿੰਨੀ ਕੁ ਕਾਮਯਾਬ ਆ, ਤੁਹਾਡੇ ਸਾਹਮਣੇ ਹਾਲਾਤ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਆ।